ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਮੱਝਾਂ ਦੇ ਵਿੱਚ 8 ਨਗ ਦਿਖਾਵਾਂਗੇ ਤੇ 8 ਨਗ ਦੋਸਤੋ ਜਿਹੜੇ ਆ ਸੂਏ ਸਵਾਏ ਹੋਣਗੇ। ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਗੱਲਬਾਤ ਕਰੀਏ ਵੀਰ ਨਾਲ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਵਧੀਆ ਜੀ, ਚੱਲੀ ਜਾਂਦਾ।
ਠੀਕ ਹੈ ਜੀ।
ਹਾਂਜੀ।
ਐਡਰੈਸ ਬੋਲ ਦਿਓ ਆਪਣਾ।
ਐਡਰੈਸ ਆਪਣੇ ਪਿੰਡ ਝਾਮਕਾ ਖੁਰਦ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ। ਹਾਂਜੀ।
ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਤੇ ਫੋਨ ਨੰਬਰ ਜੇ 708901127।
ਠੀਕ ਹੈ ਜੀ।
708901127।
ਠੀਕ ਹੈ ਜੀ।
ਹਾਂਜੀ।
ਅੱਜ ਵੀਰ ਟੋਟਲ ਆਪਣੇ ਕੋਲ 8 ਆ ਗਿਆ ਮੱਝਾਂ ਦੇ।
ਹਾਂਜੀ, 8 ਨਗ ਹੈ ਜੀ।
ਠੀਕ ਹੈ ਜੀ।
ਨਗਦ 10 ਹੀ, 2 ਵੇਚੀਆਂ।
ਠੀਕ ਹੈ ਜੀ। ਤੇ ਸ਼ੁਰੂ ਕਰੀਏ ਵੀਰ ਆਪਾਂ ਇਸ ਪਹਿਲਾਂ ਵੱਡੀ ਮੱਝ ਤੋਂ, ਦੱਸੀਏ ਡਿਟੇਲ ਵੀਰਾਂ ਨੂੰ ਇਹ ਕਿੰਨਾ ਸੂਆ।
ਇਹ ਬਾਈ ਸੂਆ ਦੂਜਾ ਜੀ।
ਹਾਂਜੀ।
ਸੂਈ 2.5 ਮਹੀਨਿਆਂ ਦੀ, ਕੱਟੀ ਸੀ ਮਗਰ।
ਹਾਂਜੀ।
ਤੇ ਰਾਤੀ ਲਿਆਂਦੀ ਮੱਝ ਆਪਾਂ, ਤੇ ਕੱਟੀ ਨਾ ਅਚਾਨਕ ਹੀ ਉਹਦੇ ਪੇਟ 'ਚ ਹੀ ਤੇ ਐਕਸਪਾਇਰ ਹੋ ਗਈ ਆ।
ਅੱਛਾ ਜੀ।
ਵੀਡੀਓ ਆਪਣੇ ਤੋਂ ਬਣੀ ਹੈਗੀ ਆ।
ਕੱਟੀ ਦੀ?
ਹਾਂਜੀ।
ਠੀਕ ਹੈ ਜੀ। ਤੇ ਹੁਣ ਮਤਲਬ ਮਿਲਦੀ ਮੁਲਦੀ ਕਿੱਦਾਂ ਹੈ?
ਮਿਲੀ ਭਾਜੀ, ਸ਼ਾਮੀ ਥੋੜਾ ਜਿਹਾ ਕੀਤਾ ਇਹਨੇ।
ਅੱਛਾ ਜੀ।
ਤੇ ਉਹ ਨਾ ਬੂਚੀ ਬਣਾ ਲੈਣੀ ਸੀ ਉਦਾਂ, ਤੇ ਉਹ ਬੰਦਾ ਸਾਡਾ ਇੱਥੇ ਨਹੀਂ ਹੈਗਾ।
ਅੱਛਾ ਜੀ।
ਤੇ ਤਾਂ ਕਰਕੇ ਨਾ ਬੱਚਾ ਸਾਨੂੰ ਫਿਰ ਉਹਨੂੰ ਚੁਕਾਉਣਾ ਪਿਆ।
ਹਾਂਜੀ ਹਾਂਜੀ।
ਵੀ ਜ਼ਿਆਦਾ ਚਿਰ ਮਤਲਬ ਕਿ ਸਮੈਲ ਮਾਰਦੇ।
ਹਾਂ, ਗਰਮੀ ਹੈ ਨਾ।
ਹਾਂਜੀ।
ਹਾਂਜੀ ਹਾਂਜੀ।
ਤੇ ਉਦਾਂ ਇਹ ਆ ਵੀ ਸ਼ਾਮੀ ਉਹ ਗਾੜੀ ਹੀ ਰੱਖਿਆ ਸੀ ਤੇ ਮਿਲ ਪਈ ਉਸੇ ਵੇਲੇ।
ਹਾਂਜੀ।
ਤੇ ਸਵੇਰੇ ਮਾੜਾ ਜਿਹਾ ਕੀਤਾ ਤੇ ਉਹਦਾ ਪਹਾੜੇ ਤੇ ਪਸਮ ਪਈ ਆ।
ਪਸਮ ਵੀ।
ਹਾਂਜੀ।
ਆਓ ਇੱਕ ਦੋ ਦਿਨ ਕਰੂਗਾ ਮਤਲਬ।
ਹਾਂ, ਦੁੱਧ 10 ਲੀਟਰ ਹੀ, 8 ਹੈਗਾ ਹੁਣ ਵੀ। ਥੋੜਾ ਤੁਹਾਨੂੰ ਪਤਾ ਬੱਚੇ ਦਾ ਹੁਣ ਕੀਤਾ ਤੇ ਰਿੰਗਣੋਂ ਨਹੀਂ ਹਟਦੀ ਹੈ।
ਹੁਣ 8। ਹਾਂਜੀ ਹਾਂਜੀ ਹਾਂਜੀ।
ਹਾਂਜੀ।
ਅੱਛਾ ਜੀ, ਠੀਕ ਹੈ। ਤੇ ਤੋਰੀਏ ਵੀਰ।
ਹਾਂਜੀ, ਸੂਆ ਸੂਆ ਦੂਜਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ ਮੱਝ ਦੀ, ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰੋ। ਕੱਢੀਏ ਵੀਰ ਬਾਹਰ। ਬੱਚਾ ਦੋਸਤੋ ਵੀਰ ਕਹਿੰਦਾ ਵੀ ਕੱਟੀ ਐਕਸਪਾਇਰ ਹੋ ਗਈ ਹੈ। ਤੇ ਬਾਕੀ ਦੋਸਤੋ ਸ਼ਾਮੀ ਤੇ ਵੀਰ ਨੇ ਕਹਿੰਦਾ ਵੀ ਕੱਟੀ ਦੀ ਚੁੱਲੀ ਦੇਣੀ, ਥੋੜ੍ਹੀ ਜਿਹੀ ਦਿੱਕਤ ਕੀਤੀ ਮਾੜੀ ਜੀ, ਵੈਸੇ ਪਹਾੜੇ ਦੇ ਪਸਮ ਆਈ ਹੈ।
ਪਸਮ ਪਈ ਜੀ, ਪਰ ਥੋੜਾ ਨਾ ਕੱਟੀ ਦਾ ਕਰਦੀ।
ਹਾਂਜੀ, ਇੱਕ ਦੋ ਦਿਨ ਪਸ਼ੂ ਕਰਦਾ ਇਹ ਮਾਜਾ ਮਾੜਾ ਜਿਹਾ।
ਰਿੰਗਦੀ ਮੈਂ। ਹਾਂਜੀ, ਉਦਾਂ ਇਹ ਮਿਲਣ ਤੋਂ ਨਹੀਂ ਕੋ ਕੀਤਾ, ਪਹਾੜੇ ਤੇ ਪਸਮ ਪਈ।
ਠੀਕ ਹੈ ਜੀ। ਲਓ ਦੋਸਤੋ, ਮੈਂਹ ਦਾ ਕੱਦ ਕਾਠ, ਵਜਨ, ਵਜੂਦ, ਹਰ ਇੱਕ ਚੀਜ਼ ਪੂਰੀ ਹੈ। ਲਓ ਕਰੋ ਚੈੱਕ ਜੀ। ਲਓ ਜੀ, ਸੂਆ ਦੋਸਤੋ ਦੂਜਾ ਸੂਈ ਜੀ। ਆ ਦੋਸਤੋ ਵੇਖ ਲਓ, ਅਜੇ ਵੀ ਰਿੰਗਦੀ ਹੈ ਨਾ, ਬੱਚੇ ਦਾ ਅਜੇ ਵੀ ਕਰਦੀ ਵੇਖਦੀ ਮੈਂ।
ਆਵੇ ਨਾ ਇਦਾਂ ਰਿੰਗੀ ਜਾਂਦੀ, ਬੱਚੇ ਦਾ ਕਰੀ ਜਾਂਦੀ ਹੈ। ਹਾਂਜੀ।
ਹਾਂ, ਕਿਉਂਕਿ ਲਓ ਜੀ, ਬੱਚੇ ਦਾ।
ਡੰਗਰਾਂ ਨਾਲ ਕਰਕੇ ਥੋੜਾ ਜਿਹਾ ਨਾ, ਇੱਕ ਥੋੜਾ ਇਹਨਾਂ ਦੇ ਡੰਗਰ ਹੈਗੇ ਵਾਹਵਾ, ਡੰਗਰਾਂ ਦਾ ਮੈਂ ਨਹੀਂ ਤੁਹਾਨੂੰ ਪਤਾ ਦਿਹਾੜੀ ਡੰਗਰ ਕਰਦਾ।
ਹਾਂ, ਹਾਂਜੀ ਹਾਂਜੀ ਹਾਂਜੀ। ਦਿਹਾੜੀ ਇੱਕ ਦੋ ਦਿਨ ਪਹੂ ਕਰਦਾ ਹੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਹਾਂਜੀ ਬਾਈ ਜੀ, ਮੁੱਲ ਇਹਦਾ?
ਮੁੱਲ ਭਾਜੀ ਜੇ ਤੇ ਇਹਦਾ ਚਲੋ ਕਿਸੇ ਨੇ ਹੁਣ ਆਖਣਾ ਵਾ ਆਪਾਂ ਨਫੇ ਨਾਲ ਦੇਣੀ ਸੀ ਓਦਾਂ। ਹੁਣ ਬੱਚਾ ਥੋੜਾ ਜਿਹਾ ਹੋ ਗਿਆ ਡੈਡ ਤੇ ਉਦਾਂ ਤੇ ਮੈਂ ਹੀ ਆਪਾਂ 70 75 ਮੁੱਲ ਕਰਨਾ।
ਠੀਕ ਹੈ ਜੀ।
ਮੁੱਲ ਹੁਣ 70 ਕਰਾਂਗੇ ਤੇ ਦੇ ਦਈਏ 65 ਦੀ ਦੇ ਦਈਏ।
65 ਚੋਂ ਕਿੰਨਾ ਕੁ ਮਾਨ ਪਲੱਸ?
2000 ਛੱਡ ਦਿੰਦੇ।
ਅੱਜ ਯਾਨੀ ਕਿ 63,000 ਹੋ ਗਏ।
ਹਾਂਜੀ।
ਹੈਗੀ ਜੀ ਕੋਈ ਹੋਰ?
1000 ਹੋਰ ਛੱਡ ਦਾਂਗੇ, ਪੂਰੇ ਬਾਹਰ ਦੀ ਦੇ ਦਾਂਗੇ।
62 ਹੋ ਗਏ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, 62,000 ਰੁਪਈਆ ਇਹਦਾ ਮੌਕੇ ਦਾ ਮੁੱਲ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਛੋਟ ਛੱਪਾ ਮਾਨਤਾਨ ਹਲਕਾ ਫੁਲਕਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। 2 ਨੰਬਰ ਦੀ ਵੀ ਦਸੀਏ ਡਿਟੇਲ ਆਪਾਂ।
ਇਹਦਾ ਭਾਈ ਸੂਆ ਪਹਿਲਾ ਹੈ ਝੋਟੀ ਦਾ, ਤੇ ਸੂਈ ਨੇ ਇਹਨੂੰ ਹੋਏ ਜੇ 2-2.5 ਕੁ ਮਹੀਨੇ।
ਹਾਂਜੀ। ਅੱਛਾ ਜੀ।
ਦਿਖਾਵਾ ਨਹੀਂ ਜੇ ਇਹਦਾ ਹੈਗਾ।
ਅੱਛਾ ਜੀ।
ਦੁੱਧ ਦੇ ਥੱਲੇ 8 ਲੀਟਰ ਨਿੱਗਰ ਬਹਾਨੇ ਦੀ ਆ, ਦੁੱਧ 8 ਲੀਟਰ ਜੇ ਤੇ ਮੂੰਹ ਵੀ ਇਹ ਛਿੱਗੀ ਜੇ।
ਨਿੱਗਰ ਬਣੇ ਦੀ ਹੈ। ਹਾਂਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਕੋਈ ਗੱਲ ਨੀ, ਸੋਇਆ ਸੋਇਆ ਪਹੂ ਆ ਜਿਹੜੇ ਵੀਰ ਨੇ ਖੜਨੀ ਆਪਣੀ ਤਸੱਲੀ ਕਰ ਲਈ ਹਾਂ, ਠੀਕ ਠੀਕ।
ਹਾਂਜੀ। ਨਹੀਂ ਆਪਦਾ ਚੋਗੇ ਖੜੇ ਜੀ ਦੋ ਡੰਗ। ਬਾਕੀ ਏਦਾਂ ਵਾ ਵੀ ਗਾੜੀ ਭਾੜਾ ਪਾ ਕੇ ਨਾ ਮਾੜਾ ਜਿਹਾ, ਜਿੱਦਾਂ ਗਜਾਈ ਆਟਾ ਪਾ ਕੇ ਮਾੜਾ ਜਿਹਾ ਥੱਲੇ ਪੈ ਉਸ ਵੇਲੇ ਪਸਮ।
ਹਾਂਜੀ, ਪਸੰਦ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ, ਸੂਆ ਪਹਿਲਾ ਤੇ ਚਾਰ ਦੰਦ ਦੱਸਿਆ ਵੀਰ?
6 ਦੀ।
6 ਦੰਦ ਤੇ ਦੁੱਧ 8 ਕਿਲੋ ਤਿਆਰ ਜੀ ਦੋਸਤੋ। ਨਿੱਗਰ ਬਹਾਨੇ ਦੀ ਮੱਝ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਕਰੋ ਚੈੱਕ। ਹਲੋ ਜੀ, ਲਓ ਜੀ, ਲਓ ਜੀ, ਕਰੋ ਚੈੱਕ ਦੋਸਤੋ।
ਥੋੜਾ ਜਿਹਾ ਡੰਗਰ ਨਾ ਆ ਕੇ ਪੱਠੇ ਪੱਠੇ ਵੀ ਨਹੀਂ ਜੀ ਖਾਂਦਾ ਬਗਾਨੇ ਤੋਂ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਹਾਂਜੀ ਹਾਂਜੀ।
ਹਲੋ ਜੀ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਚੈੱਕ ਕਰ ਸਕਦੇ ਹੋ। ਇਹ ਪੂਛ ਵੀਰ ਐਡੀ ਕੀ ਹੈ ਕਿ ਜਾਂ
ਨਹੀਂ ਪੂਛ ਏਦਾਂ ਹੀ ਆਈ ਸ਼ੁਰੂ ਤੋਂ ਹੀ ਆਂਦੇ, ਜਮਾਂਦਰ ਹੀ ਏਡੀ ਗਿਆ।
ਸ਼ੁਰੂ ਤੋਂ ਜਮੰਦਰੂ ਐਡੀ ਹੈ ਨਾ? ਠੀਕ ਹੈ ਜੀ। ਦੁੱਧ 8 ਕਿਲੋ।
ਬਾਕੀ ਦਿਖਾਵੇ ਤੋਂ ਕਿਸੇ ਨੇ ਆਖਣਾ ਜ਼ਰੂਰ ਵੀ ਥੋੜਾ ਹੋਣਾ ਵਾ, ਥੋੜਾ ਜਿਹਾ ਨਾ ਧੱਕ ਗਾਂ ਵਾ ਤੇ ਨਿੱਗਰਵਾਨੇ ਦੀ ਥਣ ਵੀ ਪੂਰਾ ਬਣਾ ਆਉਂਦੀ ਜੇ ਚਾਹੀਦਾ, ਤੇ ਬਾਕੀ ਦੁੱਧ ਵੀ ਹੈਗਾ ਜੀ ਪੂਰਾ।
ਹਾਂ, ਹਾਂਜੀ ਹਾਂਜੀ। ਨਿੱਗਰ ਬਣੇ ਦੀ ਥੋੜੀ ਧੱਕ ਗਾ ਵਿੱਚ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ। 8 ਕਿਲੋ ਦੁੱਧ, 8 ਕਿਲੋ ਦੱਸੇ।
ਬਾਕੀ ਕੋਈ ਚੋਗੇ ਖੜੇ ਜੀ ਜਿੱਦਾਂ ਮਰਜ਼ੀ। ਹਾਂਜੀ ਹਾਂਜੀ। ਸਾਰਾ ਮਾਲ ਨਾ ਕੋਹ ਰਾਤੀ ਆਇਆ ਤੇ ਕੋਹ ਸਵੇਰੇ ਆਇਆ, ਤੇ ਚਾਰ ਚੂਰ ਨਹੀਂ ਡੰਗਣਾ ਆ ਕੇ ਖਾਦਾ, ਪੱਠੇ ਪੁੱਠੇ ਨਹੀਂ ਖਾਦੇ।
ਕੀ ਇਹਦਾ ਮੁੱਲ ਕਰਨਾ ਜੀ?
ਇਹਦਾ ਭਾਜੀ ਮੁੱਲ ਕਰਾ ਲਏ ਕੋਈ ਭਾਵੇਂ 60, 55 ਦੀ ਦੇ ਦਈਏ,
ਹਾਂਜੀ। 55 ਤੋਂ ਕੀ ਮਾਨਤਾ ਹੋ ਸਕਦਾ ਹੈ?
ਤਿੰਨ ਛੱਡ ਦਿੰਦੇ 52 ਦੀ ਦੇ ਦਈਏ,
52 ਹੋ ਗਏ, ਹੋਰ ਹੈਗੀ ਹੈ।
ਪੂਰੇ 50,000 ਦੀ।
ਲਓ ਜੀ ਦੋਸਤੋ, ਤੀਜੇ ਸਟੈਪ 'ਚ ਬਾਈ ਸੂਤਰ ਹੁੰਦਾ ਹੋਇਆ ਆ ਕੇ 50,000 ਰੁਪਇਆ ਦੋਸਤੋ ਮੁੱਲ ਦੇ ਮੌਕੇ ਦਾ ਮਾਨਤਾਨ ਚ ਹੋਊਗਾ ਜੀ ਜ਼ਰੂਰ।
ਹਾਂਜੀ ਹਾਂਜੀ। 50,000 ਤੇ ਭਾਜੀ 8 ਲੀਟਰ ਦੁੱਧ ਆ।
ਠੀਕ ਹੈ ਜੀ। ਇਹ ਤੋਂ ਅੱਗੇ ਦੱਸੀ ਵੀਰੇ ਦੇ ਬਾਰੇ।
ਇਹ ਭਾਜੀ ਮਹੀਂ ਸੂਈ ਜੇ 2 ਮਹੀਨਿਆਂ ਦੀ, ਇਹਦੀ ਬੂਛੀ ਹੈਗੀ ਆਪਣੇ ਤੋਂ।
ਹਾਂਜੀ। ਅੱਛਾ ਜੀ, ਬੂਛੀ ਤੇ ਮਿਲਦੀ ਹੈ।
ਹਾਂ, ਬੂਛੀ ਤੇ ਮਿਲਦੀ ਆ, ਪਹਾੜੇ ਤੇ ਮਿਲਦੀ ਆ।
ਠੀਕ ਹੈ ਜੀ।
ਤੇ ਇਹਦੇ ਥੱਲੇ ਜਿਹੜਾ ਪੱਕਾ ਦੁੱਧ ਹੈ ਨਾ ਲੋਹੇ ਵਰਗਾ, ਉਦਾਂ ਭਾਵੇਂ ਆਪਾਂ 11-12 ਲੀਟਰ ਆਖੀਏ, ਪੱਕਾ ਦੁੱਧ 10 ਲੀਟਰ ਜੇ ਮੈਂ ਪੱਕਾ, ਕੋਈ ਚੋਗੇ ਖੜੇ ਜੀ ਆਪਣੇ ਕੋਲ।
10 ਲੀਟਰ ਚਵਾਉਣ ਡਈ ਹੈ। ਠੀਕ ਹੈ।
ਹਾਂਜੀ।
ਸੂਆ ਦੂਜਾ ਸੀ?
ਸੂਆ ਦੂਜਾ।
ਦੂਜਾ ਸੂਆ ਸੂਈ ਹੈ ਨਾ।
ਹਾਂਜੀ ਹਾਂਜੀ।
ਖੁੱਲ ਗਈ ਜੀ, ਕੱਢੀ ਬਾਹਰ।
ਚੱਲ ਬਤ
ਲਓ ਜੀ ਦੋਸਤੋ, ਸੂਆ ਦੂਜਾ ਸੂਈ ਜੀ। ਓਪਰੇ ਘਰ ਆ ਕੇ ਵੈਸੇ ਨਾ ਪਸ਼ੂ ਕਈ ਰਾਂ ਚਾਰ ਚੂਰ ਖਾਂਦਾ ਆਉਂਦਾ ਤੂੜੀ ਤੜੀ ਤੇ, ਉਹਦਾ ਕਰਕੇ ਆਪਣੇ ਚਾਰ ਆ ਕੇ ਘੱਟ ਖਾਂਦੇ ਆ, ਹਰੇ ਪੱਠੇ ਖਾਂਦੇ ਉਹਦੇ ਪਸ਼ੂ।
ਇਹਦਾ ਕਰਕੇ ਇੱਕ ਦੋ ਦਿਨ ਥੋੜੀ ਜਿਹੀ ਦਿੱਕਤ ਆ ਜਾਂਦੀ ਹੈਗੀ ਆ।
ਸੁਭਾਅ ਬਹੁਤੇ ਨਿੱਘੇ ਦੀ ਹੈ ਜੀ।
ਹਾਂਜੀ।
ਹਾਂਜੀ।
10 ਲੀਟਰ ਦੁੱਧ ਦੋਸਤੋ ਤਿਆਰ ਭੂਸ਼ੀ ਤੇ ਮਿਲਦੀ ਜੀ ਦੋਵੇਂ ਟਾਈਮ।
ਇਹ ਤਾਂ ਮੈਂ ਨੇ ਆ ਗਿਆ ਨਾ, ਮੈਂ ਤਾਂ ਪੱਠੇ ਨਹੀਂ ਖਾਦੇ ਚਾਰ ਚੂਰ।
ਹਾਂਜੀ ਹਾਂਜੀ।
ਰੇਲ ਗੱਡੀ ਦੇ ਇੰਜਣ ਜਿੱਡੀ ਮੈਂ।
ਲਓ ਜੀ, ਕਰੋ ਚੈੱਕ। ਲਓ ਜੀ।
ਬਾਕੀ ਕੋਈ ਨਹੀਂ ਹੈਗਾ, ਜਿੱਥੇ ਮਰਜ਼ੀ ਖਿਲਾਰ ਦੋ।
ਲਓ ਜੀ, ਕਰੋ ਚੈੱਕ।
ਨਿੱਘੇ ਸੁਭਾਅ ਦੀ ਜੀ।
ਠੀਕ ਹੈ ਜੀ।
ਹਾਂਜੀ।
ਲੈ ਜਾਓ ਜੀ। ਦੋਸਤੋ, ਕੱਦ ਕਾਠ, ਵਜਨ ਵਜੂਦ ਮੈਂਹ ਦਾ ਚੈੱਕ ਕਰ ਸਕਦੇ ਹੋ। 10 ਲੀਟਰ ਦੁੱਧ ਮੌਕੇ ਦਾ ਤਿਆਰ, ਪਹਾੜੇ ਤੇ ਵੀ ਮਿਲਦੀ ਤੇ ਭੂਸ਼ੀ ਵੀ ਬਣਾਈ ਹੋਈ ਹੈ।
ਹਾਂਜੀ।
ਬਾਕੀ ਦੋਸਤੋ, ਅਡਰ ਕੁਆਲਿਟੀ ਜਿਹੜੀ ਸੋਹਣੀ ਤਿਆਰ ਕੀਤੀ ਹੈ। ਵੀਡੀਓ ਬਣਾਉਣ ਦਾ ਟਾਈਮ ਕੋਈ ਸਵੇਰ ਦਾ 10:30 ਦਾ ਹੋਊਗਾ।
ਸਰ ਚੋ ਚਾ ਕੇ ਵੀ ਲੇਟ ਜਾਂਦਾ ਜੀ ਮਾਲ ਸਾਰਾ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਮੈਂ ਚੱਡੇ ਤੇ ਬੜੀ ਆਉਂਦੀ ਸ਼ਾਮਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਡਰ ਕੁਆਲਿਟੀ ਦੋਸਤੋ ਬਹੁਤ ਸੋਹਣੀ ਤਿਆਰ ਕੀਤੀ ਕਰਮਾਈ ਨੇ, ਬੈਕ ਸਾਈਡ ਵੀ ਦਿਖਾਉਂਦੀ ਹੈ ਤੇ ਅਗਾੜ ਵੀ ਕਾਫੀ ਦਿਖਾਉਂਦੀ ਹੈ।
ਵੇਖੋ ਜੀ,
ਲਓ ਜੀ, ਮੁੱਲ ਵੀ ਕੀ ਜਾਂਦਾ ਹੈ?
ਕਰ ਲਈਏ ਜੀ 85 ਦਾ, ਇਹਦਾ ਤੇ ਫੱਬਦਾ ਹੀ ਆ।
ਹਾਂ, ਫੱਬਦਾ ਤੇ ਹੈਗਾ। ਜਿਹੜੀ ਚੀਜ਼ ਦਾ ਫੱਬਦਾ ਉਹ ਤੇ ਫੱਬਦਾ ਹੀ ਹੈ ਜੀ।
ਨਹੀਂ, ਆਪਾਂ 85 ਨਹੀਂ ਕਰਨਾ, ਪੂਰੇ 70 ਦੀ ਦੇ ਦਈਏ।
ਹਾਂ ਹਾਂ। 70 ਚੋਂ ਕਿੰਨਾ ਕੁ ਛੋਟ ਛੱਪਾ ਹੋ ਸਕਦਾ? ਇੱਕ ਹੀ ਵਾਰੀ।
ਇੱਕ ਹੀ ਨਹੀਂ, 67 ਦੀ ਦੇ ਦਈਏ ਪੂਰੇ।
ਹੋਰ ਹੈ ਕਿ ਜਸ?
ਪੂਰੇ 65,000 ਦੀ ਫੜ ਲਈਏ।
ਲਓ ਜੀ। ਦੋਸਤੋ, ਤੁਸੀਂ ਬਾਈ ਦਾ ਤੀਜਾ ਸਟੈਪ ਨੋਟ ਕਰਿਆ ਕਰੋ। ਲਓ ਜੀ, 65,000 ਰੁਪਈਆ ਜੀ ਤੁਹਾਡਾ ਆਇਆ ਗਿਆ ਤਾਂ ਮਾਨ ਤਾਨ।
10 ਲੀਟਰ ਦੁੱਧ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੀਜਾ ਸਟੈਪ ਤੁਸੀਂ ਦੋਸਤੋ ਚੈੱਕ ਕਰਿਆ ਕਰੋ, ਤੀਜੇ ਸਟੈਪ ਜਾ ਕੇ ਆਪਣੀ ਤਸੱਲੀ ਹੁੰਦੀ ਹੈ। ਦੱਸੀ ਇਹਦੇ ਬਾਰੇ ਬਾਈ।
ਇਸ ਵੇਲੇ ਦੁੱਧ ਭਾਈ 8 ਲੀਟਰ ਜੇ।
ਹਾਂਜੀ।
ਤੇ ਸੂਆ ਦੂਜਾ ਜੇ।
ਹਾਂਜੀ।
ਤੇ ਥੋੜਾ ਜਿਹਾ ਨਾ ਮਹੀਂ ਅੰਦਰ ਦੋ ਮਹੀਆਂ ਕੇ ਕਰਾਉਣੀਆਂ ਤੇ ਅੰਦਰ ਅੰਦਰ ਰਹੀਆਂ ਜਾਂ ਕਰਕੇ ਸਾਂਭੀਆਂ ਘੱਟ ਲਾ ਲਓ।
ਹਾਂ।
ਥੋੜਾ ਜਿਹਾ ਤਾਂ ਹੈਗਾ ਵਾ ਸਾਬਣ।
ਠੀਕ ਹੈ ਜੀ।
ਦੁੱਧ 8 ਲੀਟਰ, ਸੂਆ ਦੂਜਾ ਜੀ।
ਇਹ ਵੀ ਪਹਾੜੇ ਤੇ ਮਿਲਦੀ?
ਹਾਂਜੀ ਹਾਂਜੀ, ਪੜੇ ਤੇ।
ਕੱਢੀਏ ਬਾਹਰ ਜੀ। ਲਓ ਜੀ ਦੋਸਤੋ, ਸੂਆ ਤੁਹਾਡੇ ਸਾਹਮਣੇ ਹੈ, ਚੈੱਕ ਤੁਸੀਂ ਕਰ ਲਓ।
ਸੂਈ ਨੂੰ ਇਹਨੂੰ ਸੂਈ ਨੂੰ ਭਾਈ ਇਹਨੂੰ 3 ਮਹੀਨੇ ਹੋਏ ਨੇ।
3 ਮਹੀਨੇ ਦਾ ਟਾਈਮ ਸੂਈ ਨੂੰ, ਗਾਹ ਵੀ ਟੀਕਾ ਟੂਕਾ ਲੱਗਾ?
ਨਹੀਂ ਭਾਈ, ਉਹਨਾਂ ਨਹੀਂ ਸਾਨੂੰ ਕੋਈ ਦੱਸਿਆ, ਪੁੱਛਿਆ ਵੀ ਨਹੀਂ ਉਦਾਂ। ਚਲੋ ਜੇ ਕੋਈ ਭੈਣ ਭਰਾ ਲਊ ਤੇ ਆਪਾਂ ਪੁੱਛ ਦਾਂਗੇ।
ਠੀਕ ਹੈ ਜੀ।
ਪੁੱਛ ਦਾਂਗੇ, ਕੋਈ ਗੱਲ
8 ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਹੋਊਗਾ। ਸਕਿਨ ਥੋੜੀ ਜਿਹੀ ਜ਼ਰੂਰ ਗੁਲਾਬੀ ਰੰਗ 'ਚ ਰੱਖਦੀ ਹੈ। ਪਸ਼ੂ ਅੰਦਰ ਵੱਜਣ ਨਾਲ ਥੋੜਾ ਜਿਹਾ ਸਕਿਨ ਦਾ ਪ੍ਰੋਬਲਮ ਹੋ ਜਾਂਦੀ ਕਈ ਵਾਰ। ਲਓ ਜੀ, ਕਰ ਲਓ ਚੈੱਕ ਜੀ।
ਨੀ। ਸ਼ਾਮਾਂ ਤੇ ਬਹੁਤੀ ਹੁੰਦੀ ਲੇਖਦੇ ਜੀ।
ਠੀਕ ਹੈ ਜੀ।
ਹਾਂਜੀ।
ਆ ਜਾਓ ਜੀ, ਲੈ ਆਓ।
ਬਾਕੀ ਚੋਂ ਦਾ ਨਜ਼ਾਰਾ, ਜਿੱਦਾਂ ਮਰਜ਼ੀ ਪਹਾੜਾ ਸੁੱਟ ਕੇ ਜਿੱਦਾਂ ਮਰਜ਼ੀ ਚੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਕੱਦ ਕਾਠ ਮੈਂਹ ਦਾ, ਵਜਨ ਵਜੂਦ ਚੈੱਕ ਕਰ ਲਓ। ਆ ਲਓ ਜੀ, ਕਰੋ ਚੈੱਕ। ਦੋਸਤੋ, ਸੋਹਣੀ ਅਡਰ ਕੁਆਲਿਟੀ ਤਿਆਰ ਕੀਤੀ ਹੈ ਕਰਮਾਈ ਨੇ। ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਂਗ ਨਾਲ। 8 ਕਿਲੋ ਦੁੱਧ ਦੋਸਤੋ ਤਿਆਰ ਹੈ ਜਿਹੜਾ ਮੌਕੇ ਦਾ।
ਬਾਈ ਵਰਿਆਮ, ਇਹਦਾ ਕੀ ਮੁੱਲ ਕਰਦਾ?
ਮੁੱਲ ਤੇ ਭਾਈ 60 ਕਰਦੇ ਆ ਜੀ।
ਹਾਂਜੀ।
ਦੇ ਦਈਏ 55 ਪੂਰੇ ਦੀ ਜੀ।
ਹੁਣ ਤੀਜੇ ਨੰਬਰ ਤੇ ਆ ਜਾਈਏ ਇੱਕੇ ਵਾਰੀ।
ਹਾਂਜੀ।
ਇੱਕੇ ਵਾਰੀ ਹੁਣ।
54 ਦੀ ਦੇ ਦਿੰਦੇ।
ਨਹੀਂ, ਥੋੜੀ ਫਿਰ ਗੁੰਜਾਇਸ਼ ਕਰੀਏ।
52 ਦੀ ਲਾ ਲਓ ਚੱਲ।
ਲਓ ਜੀ, ਵੇਖਿਆ, ਠੀਕ।
ਹੈਂ, ਪੂਰੇ 50,000 ਦੀ।
ਪੂਰਾ 50,000 ਹੋ ਗਿਆ ਜੀ, ਇਹ ਕਿ ਚਾਰ ਸਟੈਪ ਮਾਰਦੇ। ਠੀਕ ਹੈ ਜੀ।
ਪੂਰਾ 50।
ਲਓ ਦੋਸਤੋ, 50,000 ਰੁਪਇਆ ਮੁੱਲ, 8 ਲੀਟਰ ਦੁੱਧ ਦੋਸਤੋ ਤਿਆਰ ਜੀ, ਆਪਣੀ ਤਸੱਲੀ ਕਰ ਲਿਆ ਕਰੋ ਚੋ ਕੇ ਇੱਕ ਟਾਈਮ ਦੋ ਟਾਈਮ ਜ਼ਰੂਰ। ਇਹਦੋਂ ਅੱਗੇ ਦੱਸੀਏ ਵੀਰੇ ਇਹਦੇ ਬਾਰੇ।
ਇਹਦਾ ਭਾਜੀ ਕੱਟਾ ਵਾ ਝੋਟੀ ਦਾ।
ਅੱਛਾ ਜੀ।
ਆਪਣੇ ਤੋਂ ਮਾਲ ਜ਼ਿਆਦਾ ਨਾ ਮਿਸਣ ਚਾਰ ਮਹੀਆਂ ਦੂਜੇ ਦੂਜੇ ਸੂਏ ਤੇ ਚਾਰ ਪਹਿਲੇ ਪਹਿਲੇ।
ਅੱਛਾ ਜੀ।
ਇਹ ਵੀ ਉਹ ਵੀ ਪਹਿਲੇ ਸੀ।
ਹਾਂਜੀ।
ਇਹ ਵੀ ਪਹਿਲੇ ਆ।
ਦੋ ਨੰਬਰ ਵੀ ਪਹਿਲੇ ਨੰਬਰ ਤੇ, ਇਹ ਵੀ ਪਹਿਲੇ ਤੇ, ਇਹ ਵੀ ਪਹਿਲੇ ਤੇ।
ਤੇ ਆ ਵੀ ਪਹਿਲੇ ਆ, ਉਹ ਵੀ ਪਹਿਲੇ ਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਛਿੱਗੀ ਸੀ।
ਹਾਂਜੀ।
ਇਹ ਜਵਾਨ ਹੈ ਮੇਰਾ ਖਿਆਲ ਕਿ ਵੀ ਛਿੱਗੀ। ਇਹ ਜਵਾਨ ਹੈ ਜੀ।
ਅੱਛਾ ਜੀ, ਇੱਕ ਝੋਟੀ ਵਿੱਚ ਚੌਗੀ ਵੀ ਹੈਗੀ ਹੈ?
ਹਾਂਜੀ ਹਾਂਜੀ, ਇਹ ਚੌਗੀ।
ਠੀਕ ਹੈ ਜੀ।
ਉਹ ਚੌਗੀ ਉਹ।
ਅੱਛਾ, ਆਹ ਚੌਗੀ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹਦੇ ਬਾਰੇ ਦੱਸੀ ਵੀਰ ਆਪਾਂ।
ਇਹ ਸਾਲ ਦੁੱਧ 8 ਲੀਟਰ ਜੇ ਤੇ ਸੂਈ ਢਾਈਆਂ ਕੁ ਮਹੀਨਿਆਂ ਦੀ, ਮਗਰ ਕੱਟਾ ਜੇ, ਬੱਚੇ ਤੇ ਮਿਲਦੀ ਹੈ।
ਹਾਂਜੀ। ਮਗਰ ਕੱਟਾ। ਠੀਕ ਹੈ ਜੀ।
ਹੈਗੀ ਪਹਿਲਣ ਜੀ।
ਪਹਿਲਾਂ ਝੋਟੀ ਲਿਆਓ, ਕੱਢੋ ਬਾਹਰ।
ਤੇ ਥਣ ਥਣ ਵੇਖਣ ਨੂੰ ਲੰਮਾ, ਚਲੋ ਵੀ ਚੋਣ ਵੇਖਣ ਵਾਲਾ ਕੋਈ ਭੈਣ ਭਰਾ ਕਹੂਗਾ ਵੀ ਥਣ ਦੇ ਹਿਸਾਬ ਨਾਲ ਚੋਣ ਧਰੂੜ ਹੋਊਗੀ, ਪਰ ਚੋਣ ਪੋਲੀ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਨਾਲੇ ਸੂਏ ਸਵਾਏ ਪਹੂ ਆ ਸਾਰੇ, ਤਸੱਲੀ ਆਪਣੀ ਕਰ ਲੈਣਾ ਆ ਕੇ ਜਿਹੜੇ ਕਰਨੀ ਹੈ।
ਹਾਂਜੀ ਹਾਂਜੀ।
ਹਾਂ, ਹਾਂਜੀ ਹਾਂਜੀ।
ਪਿਓਰ ਪਹਿਲਣ ਜੇ, ਦੁੱਧ 8 ਲੀਟਰ ਜੇ।
ਥਾਂ ਤਾਂ ਹੁਣ ਕੁਦਰਤੀ ਤੌਰ ਤੇ ਭਾਜੀ ਗੱਲ ਹੈ ਜੀ, ਇਹ ਗੋਡ ਗਿਫਟ ਮਿਲੇ ਹੁੰਦੇ ਜੀ।
ਹਾਂਜੀ।
ਲਓ ਜੀ, ਕਰੋ ਚੈੱਕ।
ਦੁੱਧ ਬਾਕੀ 8 ਲੀਟਰ ਹੈਗਾ, ਜਦੋਂ ਮਰਜ਼ੀ ਚੋਵੇ ਜੀ।
ਠੀਕ ਹੈ ਜੀ।
ਸੂਆ ਪਹਿਲਾਂ ਚਲੋ ਨਵਾਂ ਵਾ ਡੰਗਰ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਲਓ ਦੋਸਤੋ। ਜਿੰਨਾ ਚਿਰ ਇਹ ਪਾਣੀ ਪੀਂਦੇ ਜਿਵੇਂ ਤਾਂ ਬੱਚਾ ਵਿਖਾ।
ਗੱਲ।
ਆਹ ਕਰੋ ਚੈੱਕ ਜੀ, ਚੋਬਰੇ ਦੇ ਮਗਰ। ਇਹ ਵੀ ਜਵਾਨ ਦੋਸਤੋ, ਪੂਰਾ ਵਧੀਆ ਪੱਠੇ ਪੁੱਠੇ ਖਾਣ ਦੇ ਜੀ ਮਜ਼ੇ ਨਾਲ। ਲਓ ਜੀ ਦੋਸਤੋ, ਕਰੋ ਚੈੱਕ। 8 ਲੀਟਰ ਦੁੱਧ ਬੱਚੇ ਤੇ ਦੋਵੇਂ ਟਾਈਮ ਮਿਲਦੀ ਜੇ ਕੱਟੇ ਦੇ।
8000 ਦਾ ਭਾਈ, 10 ਦਾ ਕੱਟਾ ਹੀ ਇਹਦੇ ਮਗਰ।
ਹਾਂਜੀ ਹਾਂਜੀ ਹਾਂਜੀ। ਆ ਲਓ, ਚੈੱਕ ਕਰ ਲਓ। ਮੈਂ ਤਾਂ ਬਾਈ ਵਰਿਆਮ ਹੋਰ ਕੀ ਮੁੱਲ ਕਰਨਾ?
ਮੁੱਲ ਭਾਜੀ 65 ਜੀ।
ਹਾਂਜੀ।
ਹਾਂ ਨਾ 62 ਦੀ ਦੇ ਦਈਏ।
ਹਾਂਜੀ, ਹੁਣ ਦੱਸੋ।
ਹਾਂਜੀ।
ਕਿੰਨਾ ਕੁ ਛੋੜ ਛੱਪਾ?
60 ਦੀ ਦੇ ਦਿੰਨੇ ਪੂਰੇ ਦੀ।
ਹੈ ਕਿ ਜੈਸ ਕੋਈ ਹੋਰ?
ਹਾਂਜੀ।
ਹੈ ਕਿ ਜੈਸ ਕੋਈ ਹੋਰ?
ਇੱਕੇ ਵਾਰੀ।
ਇੱਕ ਹੀ।
ਪੂਰੇ 55 ਦੀ ਫੜ ਲੈ ਜੀ।
ਲਓ ਜੀ, 55,000 ਰੁਪਈਆ ਦੋਸਤੋ ਮੁੱਲ ਜੇ ਇਹਦਾ।
8-10 ਹਜ਼ਾਰ ਦਾ ਕੱਟਾ ਜੇ, 45 ਚ ਹੀ ਰਹਿ ਗਈ ਭਾਜੀ।
45 ਚ ਰਹਿ ਗਈ। ਹਾਂਜੀ।
ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਧੀ ਮੱਝ ਵੀ ਇਹ ਦੱਸੀ।
ਇਹ ਭਾਜੀ ਸੂਆ ਇਹ ਵੀ ਪਹਿਲਾ।
ਅੱਛਾ ਜੀ।
ਇਹ ਮੂੰਹ ਛਿੱਗੀ ਆ।
ਹਾਂਜੀ ਹਾਂਜੀ।
ਤੇ ਦੁੱਧ ਦੇ ਥੱਲੇ ਭਾਜੀ ਹੋਊਗਾ, ਆਖਣ ਨੂੰ ਭਾਵੇਂ 8 ਆਖੀ, ਚਲੋ ਡੰਗਰ ਘਟ ਸਕਦਾ ਕਿਸੇ ਵੇਲੇ, ਉਹ 7 ਲਾ ਲੇ।
ਹਾਂ, 7 ਲਾ ਦੇ।
ਹਾਂਜੀ, 7 ਕਹਿ ਕੇ ਸੌਦਾ ਕਰ।
ਇਹਦਾ ਬੱਚਾ ਹੈਗਾ?
ਨਹੀਂ, ਇਹਦਾ ਵੀ ਨਹੀਂ ਹੈਗਾ ਬੱਚਾ।
ਇਹ ਪਹਾੜੇ ਤੇ ਮਿਲਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਕੱਢੀਏ ਬਾਹਰ ਵੀ।
ਲਓ ਜੀ।
ਲਓ ਦੋਸਤੋ, ਸੂਆ ਪਹਿਲਾ ਤੇ ਛੇ ਦੰਦ।
ਹਾਂਜੀ, ਛਿੱਗੀ।
ਛਿੱਗੀ ਮੂੰਹ, ਦੁੱਧ 8 ਕਿਲੋ ਤਿਆਰ ਹੋਊਗਾ ਜੀ। ਬੱਚਾ ਦੋਸਤੋ ਇਹਦਾ ਵੀ ਨਹੀਂ ਹੈਗਾ, ਵੀ ਪਹਾੜੇ ਤੇ ਮਿਲਦੀ ਹੈ।
ਲਓ ਜੀ, ਚੈੱਕ ਕਰ ਲਓ। ਲਓ ਜੀ।
ਜਿਆਦੀਆਂ ਭਾਜੀ ਪਹਿਲਣਾ ਜੀ, ਚਾਰ ਪਹਿਲਣਾ ਜੀ ਆਪਣੇ।
ਚਾਰ ਪਹਿਲਾਂ।
ਚਾਰ ਪਹਿਲਣਾ ਜੇ ਪਲੂਣ।
ਹਾਂਜੀ।
ਤਿੰਨ ਤੇ ਪਲੂਣੀਆਂ ਨਾ ਦੰਦਾਂ ਜਾ।
ਠੀਕ ਹੈ ਜੀ, ਲੈ ਠੀਕ ਹੈ ਜੀ।
ਦੋ ਛਿੱਗੀਆਂ, ਇੱਕ ਚੌਗੀ। ਹਾਂਜੀ।
ਆ ਲਓ ਜੀ, ਕਰੋ ਚੈੱਕ। ਲਓ ਦੋਸਤੋ, ਪਹਿਲਾ ਪਹਿਲਾ ਸੂਆ ਝੋਟੀਆਂ ਚਾਰ ਜਿਹੜੀਆਂ ਤੁਹਾਨੂੰ ਵੀਡੀਓ 'ਚ ਵਿਖਾਈਆਂ। ਅੱਛਾ ਬਾਈ, ਇਹ ਦੁੱਧ 8 ਕਿਲੋ ਪੱਕਾ ਤਿਆਰ ਹੈ?
ਦੁੱਧ 8 ਆ ਜੀ, 7 ਲਾ ਲੇ ਕੋਈ।
7 ਲਾ ਕੇ ਚੱਲੋ ਜੀ।
7 ਕਰਕੇ ਗਰੰਟੀ।
ਤੇ ਮੁੱਲ ਬਾਈ ਦਾ ਕਰਨਾ?
ਮੁੱਲ ਭਾਈ ਨਿੱਕਾ ਹੀ ਇਹਦਾ।
ਹਾਂਜੀ।
ਮੁੱਲ 65 ਆ, 60,000 ਦੀ ਦਵਾਂਗੇ ਹੁਣ।
ਅੱਛਾ ਜੀ, 60 ਤੋਂ ਕਿੰਨਾ ਕੁ ਮਾਨ ਤਾਨ ਹੁੰਦਾ? ਇੱਕ ਵਾਰੀ ਕਰ ਦਈਏ।
ਭਾਈ ਉਦਾਂ ਦੇ ਬੱਚਾ ਹੁੰਦਾ ਝੋਟੀ 75,000 ਦੀ ਹੈ।
ਹੈ ਹੈ ਹਾਂਜੀ।
ਆਪਾਂ ਤੇ ਅੱਗੇ ਵਾਲਾ ਲਾ ਕੇ ਦੱਸਤਾ। ਮੁੜ ਕੇ ਭੈਣ ਭਰਾ ਜੇ ਕਸਾਈ ਨਾ ਕਰਨ ਭੈਣ ਭਰਾ, ਫੇਰ ਤੇ ਆਪਾਂ ਅੱਗੇ ਐਂਡ ਤੋਂ ਐਂਡ ਹੀ ਦੱਸਿਆ ਹੁੰਦਾ ਕੰਮ।
ਹਾਂ।
ਪੂਰੇ 55 ਦੀ ਦੇ ਦਿੰਦੇ।
ਠੀਕ ਹੈ ਜੀ।
ਤੇ ਹੋਰ ਕਰ ਦਈਏ।
ਵੇਖ ਲਓ ਹੈਗੀ ਜੀ। ਕਰ ਦਈਏ।
ਪੂਰੇ 52 ਦੀ ਜਾਨ।
ਪੂਰੇ 52 ਦੀ?
ਹਾਂਜੀ।
51 ਕਰ ਦਈਏ?
ਨਹੀਂ, ਆਪਾਂ ਅੱਗੇ ਛੱਡਤੇ ਜੀ ਬੜੇ।
ਹਾਂ। ਠੀਕ ਹੈ ਜੀ। ਲਓ ਜੀ ਦੋਸਤੋ, 52,000 ਰੁਪਈਆ ਜੀ ਮੁੱਲ ਦਾ ਤੇ ਇਹਦੇ ਨਾਲ ਜਿਹੜੀ ਬੰਦੀ ਮੱਝ ਵੀ ਦੀ।
ਆ ਜਿਹੜੀ ਇਹਦਾ ਭਾਜੀ ਸੂਆ ਦੂਜਾ ਕੋ ਤੀਜਾ ਲਾ ਲੇ ਭਾਵੇਂ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਮੈਂ ਮਲਪੀ ਸੂਈ ਹੈਗੀ ਜੇ 3 ਕੁ ਮਹੀਨਿਆਂ ਦੀ।
ਹਾਂਜੀ।
ਤੇ ਇਹਨੂੰ ਟੀਕਾ ਭਰੇ ਨੂੰ ਹੋਇਆ ਜੇ ਮਹੀਨਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਪਰ ਮਹੀਨਾ ਕਨਫਰਮ ਨਹੀਂ ਗੀ।
ਨਹੀਂ, ਕੰਫਰਮ ਨਹੀਂ ਆ।
ਠੀਕ ਹੈ ਜੀ।
ਤੇ ਮੁੱਲ ਵੀ ਆਪਾਂ ਉਸ ਹਿਸਾਬ ਨਾਲ ਕਰ ਦੇਣਾ, ਬਾਕੀ ਮੈਂ ਵੱਡੀ ਜੀ।
ਮੁੱਲ ਦੱਸ ਹੀ ਦਈਏ ਇਹਦਾ।
ਹਾਂਜੀ। ਮੁੱਲ ਭਾਜੀ ਇਹਦਾ ਜਿਹੜਾ ਜੈਸ ਨੂੰ ਹੀ ਆ ਨਾ, ਮੰਗਾਂਗੇ 60, 55 ਹਾਂ ਨਾ 53,000 ਦੀ।
ਹੂੰ। ਹੂੰ। 53,000 ਹੈ ਕਿ ਜਾਂ ਫਿਰ ਕੋਈ ਹੋਰ?
ਹਾਂਜੀ। ਹੋਰ ਦੇ 52 ਪੂਰੇ ਜਾ।
ਲਓ ਜੀ, 52,000 ਰੁਪਏ ਦੋਸਤੋ ਮੁੱਲ। 8 ਕਿਲੋ ਦੁੱਧ ਦੱਸੇ?
ਨਹੀਂ, 7 ਲੀਟਰ ਹੈ 6 ਵਾਲੇ।
7 ਲੀਟਰ ਹੈ ਨਾ?
6 ਵਾਲੇ 6 ਕਰਕੇ।
6 ਤੋਂ 7 ਲੀਟਰ ਦੁੱਧ ਜਿਹੜਾ ਹੈਗਾ ਤਿਆਰ ਜੀ। ਲਓ ਜੀ, ਵੱਡਾ ਕੱਦ ਕਾਠ, ਖੁੱਲਿਆ ਹੱਡਾਂ ਪੈਰਾਂ ਦੀ। ਸੂਆ ਕੋਈ ਬੇਸ਼ੱਕ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਗੱਲ ਤੁਹਾਡੇ ਤੇ। 52,000 ਰੁਪਏ ਦੱਸਿਆ ਵੀ?
ਹਾਂਜੀ।
52,000 ਰੁਪਏ ਦਾ ਰੇਟ ਦੋਸਤੋ।
ਰੇਟ ਤੇ ਭਾਜੀ ਵਜਨ ਵਾਲਾ ਹੀ ਆ।
ਹਾਂਜੀ ਹਾਂਜੀ। ਲਓ ਜੀ, ਟੀਕਾ ਲੱਗੇ ਨੂੰ ਦੋਸਤੋ 1 ਮਹੀਨੇ ਦਾ ਟਾਈਮ ਹੋ ਗਿਆ, ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ।
ਉਹ ਉਦਾਂ ਮੈਂ ਹੀ ਘਰੇ ਰੱਖਣ ਲਈ ਲਈਏ।
ਠੀਕ ਹੈ ਜੀ।
ਮੈਂ ਚੱਲ ਵੀਡੀਓ 'ਚ ਪਾ ਦੇਣੇ ਜੇ ਕਿ ਸੱਜਣ ਮਿੱਤਰ ਲੈਣੀ ਸਾਹਮਣੇ ਵਾਲੇ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਇਹ ਆ, ਮੈਂ ਚੱਲ ਮਹੀਨਾ ਆਇਆ ਗਾਂ ਨਵੀਂ ਹੋਈ ਨੂੰ, ਤੇ ਚਲੋ ਕੋਈ 15-20 ਦਿਨ ਰਹਿ ਗਈ, ਕੋਈ ਮਹੀਨਾ ਦੁੱਧ ਪੀ ਲਾਂਗੇ ਤੇ ਗੱਭਣ ਨਿਕਲ ਆਈ ਤੇ ਵਾਧੇ ਦੀ ਆ।
ਹਾਂਜੀ ਹਾਂਜੀ। ਆਹ ਇਹ ਤੇ ਗੱਲ ਹੈ। ਹਾਂ, ਵਾਧੇ ਦੀ ਵਾਧੇ।
ਹਾਂਜੀ ਹਾਂਜੀ। ਜਿੰਨਾ ਆਪਾਂ ਮੁੱਲ ਕੀਤਾ ਇਹ ਹਿਸਾਬ ਨਾਲ ਅੱਧ ਰਲ ਨਾ ਨਾਲ।
ਲੈ ਜੀ, ਆਦਰ ਵਾਲਾ।
ਹਾਂਜੀ ਹਾਂਜੀ।
ਲਓ ਜੀ ਦੋਸਤੋ, 52,000 ਰੁਪਿਆ ਰੇਟ ਜੀ ਤੇ ਟੀਕਾ ਲੱਗੇ ਨੂੰ ਮਹੀਨਾ ਹੋ ਗਿਆ, 6-7 ਕਿਲੋ ਦੁੱਧ ਮੌਕੇ ਦਾ ਜਿਹੜਾ ਤਿਆਰ ਜੀ।
ਧਾਰਾਂ ਧੂਰਾਂ ਵੀਰ ਚਾਰੇ ਥਣਾਂ ਦੇ ਬਰਾਬਰ ਹੋ ਗਈਆਂ।
ਵਧੀਆ ਭਾਈ, ਕੋਈ ਚੋਗੇ ਖੜੇ ਜੀ ਆਪਣੇ ਘਰੇ, ਜਿੱਦਾਂ ਮਰਜ਼ੀ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ।
ਜੇ ਕੋਈ ਉਦਾਂ ਦੂਰ ਵਾਲਾ ਲਊ ਤੇ ਵੀਡੀਓ ਕਾਲ ਤੇ ਦੋ ਡੰਗ ਆਪਦੀ ਚੋ ਕੇ ਤਸੱਲੀ ਕਰੇ।
ਹਾਂਜੀ, ਚਵਾਈ ਕਰਾ ਲਿਆ ਦੀ ਹੈ ਨਾ।
ਹਾਂਜੀ,
ਇਹ ਤੋਂ ਅੱਗੇ ਆਈਏ ਜੀ, ਲਾਸਟ ਪੀਸ।
ਲੀਟਰ ਮਾਰ ਦਾਂਗੇ ਜੀ।
ਹਾਂਜੀ, ਇਹ ਲਾਸਟ ਬਚੀ ਆਪਣੇ ਕੋਲ। ਹਾਂਜੀ
ਇਹਦਾ ਭਾਈ ਸੂਆ ਪਹਿਲਾਂ ਝੋਟੀ ਦਾ, ਮੂੰਹ ਚੌਗੀ ਜੇ, ਤੇ ਸੂਈ ਨੂੰ ਇਹਨੂੰ ਹੋਏ ਜੇ 2 ਮਹੀਨੇ ਢਾਈ, ਬਾਕੀ ਅਗਲੇ ਭੈਣ ਭਰਾਵਾਂ ਦੇ ਗਾੜੀ ਜੋ ਮਰਜ਼ੀ ਕੋਈ ਗੈਸ ਲਾ ਲੇ।
ਹਾਂਜੀ ਹਾਂਜੀ, ਦੁੱਧ। ਅੱਛਾ ਜੀ, ਠੀਕ ਹੈ ਜੀ।
ਤੇ ਦੁੱਧ ਦੇ ਥੱਲੇ 8 ਆ, ਉਹ 7 ਲਾ ਲੇ।
ਹਾਂਜੀ, 7 ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ। ਮੁੱਲ ਇਹਦਾ?
ਮੁੱਲ ਇਹਦਾ ਪਹਿਲਾਂ ਦੱਸ ਦਈਏ।
ਹਾਂਜੀ ਹਾਂਜੀ ਹਾਂਜੀ,
ਇਹ ਮੈਂ ਨਾ ਅਖੀਰਲਾ ਪੀਸ ਆ ਤੇ ਇਹ ਤਾਂ ਨਹੀਂ ਆਪਾਂ ਜ਼ਿਆਦਾ ਘੱਟ ਕਰਨਾ, ਇਹ ਚੀਜ਼ ਵੀ ਨਵੀਂ ਆ। ਇਹ ਪੂਰੇ 60 ਦੀ ਦੇਈਏ।
ਠੀਕ ਹੈ ਜੀ। 60 ਦੀ ਦਈਏ?
ਹਾਂਜੀ,
ਨਹੀਂ, 60 ਦੀ ਕਿਉਂ ਦਈਏ, ਤੂੰ ਮੰਨ ਕਰੀਏ।
55 ਦੀ ਦੇ ਦਿੰਦੇ,
ਹੋਰ ਕੀ ਕੱਢੋਗੇ ਜੈਸੜੀ
54 ਦੀ ਦੇ ਦਈਏ,
ਹੈ ਕਿ ਜੈਸ ਵੀ ਹੋਰ?
ਪੂਰੇ 52 ਦੀ ਜਾਨ।
ਲਓ ਜੀ,
ਕਣਕ ਵੱਢਣੀ ਆ ਵਿਹਲੇ ਹੈਗੀ, ਉਹ ਕਣਕ ਵੱਢਣੀ ਵਿਹਲੇ ਹੈਗੀ।
52,000 ਰੁਪਇਆ ਦੋਸਤੋ ਪੂਰਾ ਰੇਟ ਜੀ। ਝੋਟੀ ਚੰਗੀ ਆ ਜੀ, ਪਹਿਲਾ ਸੂਆ ਝੋਟੀ ਆ। ਚਲੋ ਦੁੱਧ ਵੀ 7 ਕਿਲੋ ਹੈਗਾ, 7-8 ਕਿਲੋ।
ਜਿਹੜਾ ਭਾਜੀ ਫੋਨ ਲਾ ਲੂਗਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂਜੀ, ਰਹਿ ਗਿਆ ਸਹੀ।
ਆਪਾਂ ਕਣਕ ਵੱਢਣੀ ਜੇ ਮੁੜ ਕੇ 2-4 ਦਿਨ ਲੱਗਣੇ ਆ, ਫੇਰ ਲੈ ਆਵਾਂਗੇ ਨਵਾਂ ਸਟਾਕ ਕਿ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਕੱਦ ਕਾਠ ਦੋਸਤੋ ਮੈਂ ਦਾ ਚੈੱਕ ਕਰ ਲਓ। ਸੂਆ ਪਹਿਲਾ ਸੂਈ, ਦੁੱਧ 8 ਕਿਲੋ ਵੀਰ ਪੱਕਾ ਤਿਆਰ।
8 ਆ ਜੀ, ਕੋ 7 ਲਾ ਲੇ।
ਠੀਕ ਹੈ ਜੀ। ਲਓ ਜੀ ਮੋੜ।
ਬਾਕੀ ਕੋਈ ਭਾਜੀ ਆਪਣਾ ਸੌਦਾ ਕਰਦਾ ਅੱਜ ਦੂਰ ਵਾਲਾ ਭੈਣ ਭਰਾ ਨਹੀਂ ਆ ਸਕਦਾ, ਇੱਕ ਡੰਗ ਵੀਡੀਓ ਕਾਲ ਤੇ ਚਲੇ, ਦੂਜੇ ਡੰਗ ਆ ਗਿਆ ਆਪਦੀ ਤਸੱਲੀ ਕਰ।
ਹਾਂਜੀ ਹਾਂਜੀ, ਤਸੱਲੀ ਗੱਲ ਹੈ ਨਾ।
ਹਾਂਜੀ, ਨਹੀਂ ਕੋਈ ਗੱਲ ਹੀ ਨਹੀਂ, ਉਹਦੇ ਵਿੱਚ ਸ਼ੱਕ ਹੀ ਕੋਈ ਨਹੀਂ ਰਹੇ ਨਾ।
ਠੀਕ ਹੈ ਜੀ। ਹਾਂਜੀ ਹਾਂਜੀ,
ਹਾਂਜੀ ਹਾਂਜੀ। ਕਈ ਭੈਣ ਭਰਾ ਆਖਦੇ ਨੇ ਹਰ ਤੋਂ ਦੋ ਡੰਗ ਆ ਜਾਣੀਆਂ, ਇੱਕ ਡੰਗ ਵੀਡੀਓ ਕਾਲ ਤੇ ਚੋਲੇ, ਇੱਕ ਡੰਗ ਆਪਣੇ ਘਰੇ ਆ ਕੇ ਚੋਲੇ।
ਘਰੇ ਆ ਕੇ ਚੋਲੇ। ਹਾਂਜੀ,
ਹਾਂਜੀ, ਵੀਡੀਓ ਕਾਲ ਤੇ ਲੀਟਰ ਮਾਰ ਦਾਂਗੇ, ਘਰੇ ਆ ਕੇ ਫੇਰ ਮਾਰ ਲਈ।
ਠੀਕ ਹੈ ਜੀ। ਲਓ ਜੀ ਦੋਸਤੋ, 52,000 ਰੁਪਿਆ ਰੇਟ ਤੇ ਦੁੱਧ 8 ਕਿਲੋ ਤਿਆਰ, ਸੂਆ ਪਹਿਲਾ ਝੋਟੀ ਸੂਈ। ਕੱਦ ਕਾਠ ਮੈਂ ਦਾ ਚੈੱਕ ਕਰ ਲਓ। 8 ਨਗ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ ਤੇ ਅੱਠੇ ਹੀ ਮੱਝਾਂ ਦੋਸਤੋ ਸੂਈਆਂ ਸੂਈਆਂ ਜੀ।
ਬਾਕੀ ਭਾਜੀ ਜਿਹੜਾ ਜੋੜਾ ਲਊਗਾ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰਾਂਗੇ,
ਹਾਂਜੀ, ਅੱਛਾ, ਅੱਠਾਂ ਮੱਝਾਂ ਜਿਹੜਾ ਜੁੜ।
ਜਿਹੜਾ ਜੋੜਾ ਲਊ। ਹਾਂਜੀ ਹਾਂਜੀ ਹਾਂ ਹਾਂਜੀ।
ਅੱਛਾ ਜੀ, ਉਹਦੀ 100 ਕਿਲੋਮੀਟਰ ਦੀ ਆਫਰ ਲੱਗੀ। ਠੀਕ ਹੈ ਜੀ। ਲਓ ਜੀ ਦੋਸਤੋ, ਇੱਕ ਵੱਡੀ ਆਫਰ ਲਾਤੀ ਹੋਰ ਵੀਰ ਨੇ, 100 ਕਿਲੋਮੀਟਰ ਪਹੁੰਚ ਫ੍ਰੀ ਜਿਹੜਾ ਵੀਰ ਜੋੜਾ ਖਰੀਦੂਗਾ ਜੀ। 8 ਨਗ ਦਿਖਾਏ, 8 ਨਗ ਦੋਸਤੋ ਸੂਏ ਸਵਾਏ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਹੈ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਹੈਗਾ ਭਾਈ 708901127, 708901127।
ਹਾਂਜੀ ਹਾਂਜੀ
ਬਾਕੀ ਆਪਾਂ ਆਹੀ ਦਿੱਤਾ ਭਾਈ, ਫੇਰ ਆਪਾਂ ਇਹੋ ਬੇਨਤੀ ਕਰਦੇ ਹਾਂ ਭੈਣਾਂ ਭਰਾਵਾਂ ਨੂੰ ਵੀ ਆਪਦਾ ਪਹਿਲੋਂ ਪਸੰਦ ਕਰਕੇ ਫੇਰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਕੋਈ ਭੈਣ ਭਰਾ ਦੂਰ ਵਾਲਾ ਨਹੀਂ ਆ ਸਕਦਾ, ਇੱਕ ਟਾਈਮ ਵੀਡੀਓ ਕਾਲ ਤੇ ਚੋਲੇ, ਇੱਕ ਟਾਈਮ ਆਪਣੇ ਘਰੇ ਵਿਜ਼ਿਟ ਕਰ ਲਏ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜੇ ਦੋਵੇਂ ਟਾਈਮ ਨਹੀਂ ਆ ਸਕਦਾ ਤਾਂ ਦੋਵੇਂ ਟਾਈਮ ਹੀ ਆਪਦੀ ਵੀਡੀਓ ਕਾਲ ਤੇ ਚੋ ਕੇ ਲੀਟਰ ਮਾਰ ਦਾਂਗੇ।
ਵੀਡੀਓ ਕਾਲ ਤੇ ਚੁਆਈ ਕਰਾ ਲਿਆ। ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂ, ਸਤਿ ਸ਼੍ਰੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਸਤਿ ਸ਼੍ਰੀ ਅਕਾਲ।